ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ, ਆਪਾਂ ਤੁਹਾਨੂੰ ਦੋ ਬੁੱਲਾਂ ਦਾ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ, ਜਿਹੜੇ ਕਿ ਬੁੱਲ ਹੈਗੇ ਆ A B S ਦੇ। ਜਿਹੜੇ ਨਵੇਂ ਬੁੱਲ ਲਾਂਚ ਕੀਤੇ, ਉਹਨਾਂ ਵਿੱਚੋਂ ਇੱਕ ਬੁੱਲ ਲਿਆ ਆਪਾਂ ਆਸਕਰ ਤੇ ਦੂਸਰੇ ਪਾਸੇ ਜੋ A I total ਦੇ ਨਵੇਂ ਬੁੱਲ ਆਪਣੇ ਇੰਡੀਆ ਵਿੱਚ ਅਵੇਲੇਬਲ ਹੋਏ ਆ, ਉਹਨਾਂ ਵਿੱਚੋਂ ਬੁੱਲ ਲਿਆ ਵਾ ਕੁਆਲਿਟੀ। ਠੀਕ ਆ ਜੀ, ਇਹਨਾਂ ਦੋਨਾਂ ਬੁੱਲਾਂ ਦਾ ਆਪਾਂ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ ਤੇ ਤੁਹਾਨੂੰ ਇਹ ਵੀ ਦੱਸਾਂਗੇ ਜੀ, ਆਪਾਂ ਵੀਹ ਲੀਟਰ ਵਾਲੀ ਗਾਂ ਦੇ ਇਹਨਾਂ ਦਾ ਸੀਮਨ ਭਰਾਉਂਦੇ ਇਹਨਾਂ ਬੁੱਲਾਂ ਦਾ, ਤਾਂ ਅੱਗੇ ਜਾ ਕੇ ਇਹਨਾਂ ਦੀਆਂ ਵੱਛੀਆਂ ਫਸਟ ਲੈਕਟੇਸ਼ਨ ਤੇ ਆਪਾਂ ਨੂੰ ਕਿੰਨਾ ਦੁੱਧ ਦੇ ਸਕਦੀਆਂ। ਸੋ ਇਹ ਆਪਣੇ ਅੱਜ ਦਾ ਵਿਸ਼ਾ ਵਾ, ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਸਭ ਤੋਂ ਪਹਿਲਾਂ ਆਪਾਂ ਪ੍ਰੋਡਕਸ਼ਨ ਰੱਖਿਆ ਵਾ, ਪ੍ਰੋਡਕਸ਼ਨ ਤੇ ਗੱਲ ਕਰਦੇ ਹਾਂ। ਆਸਕਰ ਬੁੱਲ ਦਾ ਸਭ ਤੋਂ ਪਹਿਲਾਂ ਪ੍ਰਾਈਸ ਦੇਖੋ ਸੀਮਨ ਦਾ ਕੀ ਆ, ਸਤਾਈ ਸੌ ਰੁਪਿਆ ਸੈਕਸਡ ਦਾ, ਨੌਂ ਸੌ ਸੱਠ ਰੁਪਏ ਹੈਗੇ ਜੀ ਕਨਵੈਨਸ਼ਨਲ ਸੀਮਨ ਦੇ, ਤੇ ਕੁਆਲਿਟੀ ਬੁੱਲ ਦਾ ਪ੍ਰਾਈਸ ਹੈਗਾ ਛੇ ਹਜ਼ਾਰ ਰੁਪਿਆ। ਤੇ ਜੇ ਆਪਾਂ ਪੀਟੀਐਮ ਮਿਲਕ ਦੀ ਗੱਲ ਕਰੀਏ, ਆਸਕਰ ਬੁੱਲ ਦਾ ਹੈਗਾ ਜੀ ਪਲੱਸ ਅੱਠ ਸੌ ਚੌਦਾਂ ਐਲਬੀਐਸ, ਦੂਸਰੇ ਪਾਸੇ ਕੁਆਲਿਟੀ ਦਾ ਮਿਲਕ ਕਾਫੀ ਜ਼ਿਆਦਾ ਇੰਪਰੂਵ ਕਰ ਰਿਹਾ, ਪਲੱਸ ਸਤਾਰਾਂ ਸੌ ਸਤਾਰਾਂ ਐਲਬੀਐਸ। ਤੇ ਜੇ ਆਪਾਂ ਫੈਟ ਦੀ ਗੱਲ ਕਰੀਏ, ਆਸਕਰ ਦੀ ਹੈਗੀ ਫੈਟ ਪਲੱਸ ਜ਼ੀਰੋ ਪੁਆਇੰਟ ਅਠਾਰਾਂ ਤੇ ਕੁਆਲਿਟੀ ਦੀ ਹੈਗੀ ਆ ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਚਾਰ। ਤੇ ਟੀਪੀਆਈ ਦੀ ਗੱਲ ਕਰੀਏ, ਆਸਕਰ ਬੱਤੀ ਸੌ ਇਕਾਹਠ ਤੇ ਕੁਆਲਿਟੀ ਦਾ ਹੈਗਾ ਟੀਪੀਆਈ ਸਕੋਰ ਇਕੱਤੀ ਸੌ ਚੌਂਤੀ। ਟੀਪੀਆਈ ਸਕੋਰ ਦੋਨਾਂ ਬੁੱਲਾਂ ਦਾ ਕਾਫੀ ਵਧੀਆ ਵਾ, ਤੁਸੀਂ ਦੇਖ ਸਕਦੇ ਆ ਤਕਰੀਬਨ ਅੱਸੀ ਪੁਆਇੰਟਾਂ ਦਾ ਆਪਸ ਵਿੱਚ ਫਰਕ ਹੈਗਾ ਇਹਨਾਂ ਦੋਨਾਂ ਬੁੱਲਾਂ ਦਾ। ਇਸ ਤੋਂ ਅੱਗੇ ਜੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਆਸਕਰ ਬੁੱਲ ਦੀ ਹੈਗੀ ਪ੍ਰੋਡਕਟਿਵ ਲਾਈਫ ਹੈਗੀ ਜੀ ਪਲੱਸ ਤਿੰਨ ਪੁਆਇੰਟ ਛੇ ਮੰਥ ਤੇ ਕੁਆਲਿਟੀ ਦੀ ਹੈਗੀ ਆ ਪਲੱਸ ਤਿੰਨ ਪੁਆਇੰਟ ਚਾਰ ਮੰਥ। ਤੇ ਸੋਮੈਟਿਕ ਸੈੱਲ ਸਕੋਰ ਹੈਗਾ ਦੋ ਪੁਆਇੰਟ ਪਚਾਸੀ ਆਸਕਰ ਦਾ ਤੇ ਦੋ ਪੁਆਇੰਟ ਬਿਆਸੀ ਕੁਆਲਿਟੀ ਦਾ। ਐਚ ਸੀ ਆਰ ਆਸਕਰ ਦਾ ਹੈਗਾ ਪਲੱਸ ਤਿੰਨ ਪੁਆਇੰਟ ਚਾਰ ਤੇ ਆਸਕਰ ਆਪਣਾ ਕੁਆਲਿਟੀ ਦਾ ਹੈਗਾ ਜੀ ਐਚ ਸੀ ਆਰ ਮਾਈਨਸ ਇੱਕ ਪੁਆਇੰਟ ਇੱਕ। ਇਸ ਵਿੱਚ ਆਸਕਰ ਦਾ ਕਾਫੀ ਵਧੀਆ ਸਕੋਰ ਆ ਰਿਹਾ ਪਲੱਸ ਤਿੰਨ ਪੁਆਇੰਟ ਚਾਰ। ਤੇ ਸੀ ਸੀ ਆਰ ਦੀ ਗੱਲ ਕਰੀਏ, ਪਲੱਸ ਦੋ ਪੁਆਇੰਟ ਛੇ ਹੈਗੀ ਹੈ ਜੀ ਆਸਕਰ ਬੁੱਲ ਦੀ ਤੇ ਦੂਸਰੇ ਪਾਸੇ ਕੁਆਲਿਟੀ ਦੀ ਹੈਗੀ ਹੈ ਜੀ ਸੀ ਸੀ ਆਰ ਪਲੱਸ ਜ਼ੀਰੋ ਪੁਆਇੰਟ ਪੰਜ। ਤੇ ਜਦ ਫੀਡ ਸੇਵਡ ਦੀ ਗੱਲ ਕਰੀਏ, ਰੈਜ਼ੀਡੂਅਲ ਫੀਡ ਇਨਟੇਕ ਮਾਈਨਸ ਇੱਕ ਸੌ ਚੁਤਾਲੀ ਹੈਗੀ ਆਸਕਰ ਦੀ ਤੇ ਕੁਆਲਿਟੀ ਦੀ ਹੈਗੀ ਆ ਪਲੱਸ ਅਠਾਰਾਂ। ਸੋ ਇਹ ਸੀ ਇਸ ਦੇ ਅੰਕੜੇ। ਇਸ ਤੋਂ ਅੱਗੇ ਜੇ ਆਪਾਂ ਕਨਫਰਮੇਸ਼ਨ ਦੀ ਗੱਲ ਕਰੀਏ, ਪੀ ਟੈਡ ਸਕੋਰ ਹੈਗਾ ਜੀ ਆਸਕਰ ਬੁੱਲ ਦਾ ਪਲੱਸ ਜ਼ੀਰੋ ਪੁਆਇੰਟ ਤੀਹ ਤੇ ਕੁਆਲਿਟੀ ਦਾ ਹੈਗਾ ਪਲੱਸ ਜ਼ੀਰੋ ਪੁਆਇੰਟ ਉਣਾਨਵੇਂ। ਤੇ ਅਡਰ ਦੀ ਗੱਲ ਕਰੀਏ, ਜ਼ੀਰੋ ਪੁਆਇੰਟ ਉਨੱਤੀ ਹੈਗਾ ਪਲੱਸ ਵਿੱਚ ਜੀ ਹੈਗਾ ਆਸਕਰ ਬੁੱਲ ਦਾ ਤੇ ਕੁਆਲਿਟੀ ਦਾ ਹੈਗਾ ਵਾ ਪਲੱਸ ਇੱਕ ਪੁਆਇੰਟ ਪੰਦਰਾਂ। ਦੋਨਾਂ ਬੁੱਲਾਂ ਦਾ ਅਡਰ ਦਾ ਸਕੋਰ ਕਾਫੀ ਵਧੀਆ ਆ ਰਿਹਾ, ਕੁਆਲਿਟੀ ਦਾ ਬਹੁਤ ਜ਼ਿਆਦਾ ਵਧੀਆ ਸਕੋਰ ਆ ਰਿਹਾ ਪਲੱਸ ਇੱਕ ਪੁਆਇੰਟ ਪੰਦਰਾਂ ਅਡਰ ਦਾ। ਤੇ ਸਟੇਚਰ ਦੀ ਗੱਲ ਕਰੀਏ, ਆਸਕਰ ਦਾ ਹੈਗਾ ਜੀ ਜ਼ੀਰੋ ਪੁਆਇੰਟ ਜ਼ੀਰੋ ਇੱਕ ਟਾਲ ਤੇ ਕੁਆਲਿਟੀ ਦਾ ਹੈਗਾ ਮਾਈਨਸ ਜ਼ੀਰੋ ਪੁਆਇੰਟ ਚੌਂਤੀ। ਸੋ ਬਾਡੀ weight ਦੀ ਗੱਲ ਕਰ ਸਕਦੇ ਹਾਂ ਆਪਾਂ, ਮਾਈਨਸ ਜ਼ੀਰੋ ਪੁਆਇੰਟ ਇਕਤਾਲੀ ਹੈਗਾ ਆਸਕਰ ਬੁੱਲ ਦਾ ਤੇ ਮਾਈਨਸ ਜ਼ੀਰੋ ਪੁਆਇੰਟ ਉਣੰਜਾ ਹੈਗਾ ਜੀ ਕੁਆਲਿਟੀ ਬੁੱਲ ਦਾ। ਇਸ ਤੋਂ ਅੱਗੇ ਆਪਾਂ ਗੱਲ ਕਰੀਏ ਵੀ ਆਸਕਰ ਬੁੱਲ ਦਾ ਆਪਾਂ ਸੀਮਨ ਭਰਾਉਂਦੇ ਆ ਵੀਹ ਲੀਟਰ ਵਾਲੀ ਗਾਂ ਦੇ ਤੇ ਉਹਦੀ ਡਾਟਰ ਆਪਾਂ ਨੂੰ ਕਿੰਨਾ ਦੁੱਧ ਦੇ ਸਕਦੀ ਹੈ ਪਹਿਲੀ ਲੈਕਟੇਸ਼ਨ ਤੇ। ਸਭ ਤੋਂ ਪਹਿਲਾਂ ਦੇਖੋ ਜੀ, ਮਿਲਕ ਹੈਗਾ ਅੱਠ ਸੌ ਚੌਦਾਂ ਐਲਬੀਐਸ, ਜੋ ਕਿ ਸੀਡੀਸੀ ਦਾ ਡਾਟਾ ਹੈਗਾ ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚ ਆਪਾਂ ਅੱਠ ਸੌ ਚੌਦਾਂ ਐਡ ਕੀਤਾ ਤੇ ਦੋ ਪੁਆਇੰਟ ਦੋ ਨਾਲ ਉਸ ਨੂੰ ਭਾਗ ਕੀਤਾ, ਜੋ ਕਿ ਆਪਣੀ ਔਸਤ ਆ ਗਈ ਬਾਰਾਂ ਹਜ਼ਾਰ ਤਿੰਨ ਸੌ ਸੈਂਤੀ। ਉਸ ਨੂੰ ਆਪਾਂ ਤਿੰਨ ਸੌ ਪੰਜਾਂ ਦੇ ਭਾਗ ਕੀਤਾ, ਸੋ ਤਕਰੀਬਨ ਚਾਲੀ ਪੁਆਇੰਟ ਪੰਤਾਲੀ ਕਿਲੋਗ੍ਰਾਮ ਦੀ ਐਵਰੇਜ ਆ ਗਈ ਇੱਕ ਦਿਨ ਦੀ। ਹੁਣ ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਸੀਮਨ ਭਰਾਉਣੇ ਆ, ਵੀਹ ਲੀਟਰ ਵਾਲੀ ਗਾਂ ਦਾ ਮਿਲਕ ਤੇ ਆਸਕਰ ਬੁੱਲ ਦਾ ਜੋ ਆਪਾਂ ਨੂੰ ਚਾਲੀ ਪੁਆਇੰਟ ਪੰਤਾਲੀ ਪਿੱਛੋਂ ਆਇਆ, ਰਿਲਾਇਬਿਲਟੀ ਹੈਗੀ ਜੀ ਉਨਾਸੀ ਪਰਸੈਂਟ। ਚਾਲੀ ਪੁਆਇੰਟ ਪੰਤਾਲੀ ਨੂੰ ਜ਼ੀਰੋ ਪੁਆਇੰਟ ਉਨਾਸੀ ਨਾਲ ਗੁਣਾ ਕੀਤਾ ਤਾਂ ਇਕੱਤੀ ਪੁਆਇੰਟ ਪਚਾਨਵੇਂ ਦੀ ਐਵਰੇਜ ਆਉਂਦੀ ਆ। ਤੇ ਸੌ ਵੀਹ ਪਲੱਸ ਇਕੱਤੀ ਪੁਆਇੰਟ ਪਚਾਨਵੇਂ ਡਿਵਾਈਡ ਬਾਈ ਦੋ, ਸੋ ਪੱਚੀ ਪੁਆਇੰਟ ਸਤਾਨਵੇਂ। ਸੋ ਆਸਕਰ ਬੁੱਲ ਦੀਆਂ ਬੱਚੀਆਂ ਵੀਹ ਲੀਟਰ ਵਾਲੀ ਗਾਂ ਦੇ ਆਪਾਂ ਨੂੰ ਪਹਿਲੀ ਲੈਕਟੇਸ਼ਨ ਤੇ ਪੱਚੀ ਪੁਆਇੰਟ ਸਤਾਨਵੇਂ, ਤਕਰੀਬਨ ਛੱਬੀ ਲੀਟਰ ਦੀ ਔਸਤ ਇੱਕ ਦਿਨ ਦੀ ਆ ਸਕਦੀ ਆ। ਜਿਵੇਂ ਜਿਵੇਂ ਅੱਗੇ ਉਹਨਾਂ ਦਾ second lactation, third lactation improvement ਹੋਊਗੀ, ਸੋ ਤਿੰਨ ਤੋਂ ਚਾਰ ਕਿਲੋਗ੍ਰਾਮ ਉਸ ਦੀ ਮਿਲਕ ਵਿੱਚ ਇੰਪਰੂਵਮੈਂਟ ਹੋ ਸਕਦੀ ਆ। ਇਸ ਤੋਂ ਅੱਗੇ ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਵੀ ਕੁਆਲਿਟੀ ਬੁੱਲ ਦੀਆਂ ਡਾਟਰਸ ਫਸਟ ਲੈਕਟੇਸ਼ਨ ਤੇ ਕਿੰਨਾ ਮਿਲਕ ਦੇ ਸਕਦੀਆਂ, ਸੋ ਤੁਸੀਂ ਦੇਖ ਸਕਦੇ ਹੋ ਮਿਲਕ ਹੈਗਾ ਪਲੱਸ ਸਤਾਰਾਂ ਸੌ ਸਤਾਰਾਂ ਐਲ ਬੀ ਐਸ, ਛੱਬੀ ਹਜ਼ਾਰ ਤਿੰਨ ਸੌ ਅਠਾਈ ਵਿੱਚ ਸਤਾਰਾਂ ਸੌ ਸਤਾਰਾਂ ਐਡ ਕੀਤਾ ਤੇ ਦੋ ਪੁਆਇੰਟ ਦੋ ਤੇ ਭਾਗ ਕੀਤਾ ਉਸ ਨੂੰ, ਬਾਰਾਂ ਹਜ਼ਾਰ ਸੱਤ ਸੌ ਸੰਤਾਲੀ ਆ ਗਈ ਜੀ ਕਿਲੋਗ੍ਰਾਮ। ਉਸ ਨੂੰ ਤਿੰਨ ਸੌ ਪੰਜਾਹ ਤੇ ਆਪਾਂ ਡਿਵਾਈਡ ਕੀਤਾ, ਜੋ ਕਿ ਹੋ ਗਈ ਇਕਤਾਲੀ ਪੁਆਇੰਟ ਉਨਾਸੀ ਕਿਲੋਗ੍ਰਾਮ ਇੱਕ ਦਿਨ ਦੀ। ਸੋ ਵੀਹ ਲੀਟਰ ਵਾਲੀ ਕਾਓ ਪਲੱਸ ਕੁਆਲਿਟੀ ਬੁੱਲ ਜੋ ਪਿੱਛੋਂ ਇਕਤਾਲੀ ਪੁਆਇੰਟ ਉਨਾਸੀ ਆਇਆ, ਇਸ ਦੀ ਹੈਗੀ ਰਿਲਾਇਬਿਲਟੀ ਜੀ ਨੱਬੇ ਪਰਸੈਂਟ। ਸੋ ਇਕਤਾਲੀ ਪੁਆਇੰਟ ਉਨਾਸੀ ਨੂੰ ਜ਼ੀਰੋ ਪੁਆਇੰਟ ਨੌਂ ਨਾਲ ਗੁਣਾ ਕੀਤਾ, ਸੋ ਆਪਾਂ ਨੂੰ ਸੈਂਤੀ ਪੁਆਇੰਟ ਇਕਾਹਠ ਦੀ ਔਸਤ ਮਿਲ ਰਹੀ ਹੈ ਇੱਕ ਦਿਨ ਦੀ। ਸੋ ਵੀਹ ਜਮ੍ਹਾਂ ਆਪਣਾ ਵੀਹ ਲੀਟਰ ਦੀ ਗਾਂ ਦਾ ਲਿਆ ਮਿਲਕ ਤੇ ਸੈਂਤੀ ਪੁਆਇੰਟ ਇਕਾਹਠ ਹੋ ਗਿਆ ਕੁਆਲਿਟੀ ਬੁੱਲ ਦਾ। ਸੋ ਇਸ ਨੂੰ ਆਪਾਂ ਦੋ ਤੇ ਭਾਗ ਕੀਤਾ, ਸੋ ਤਕਰੀਬਨ ਆਪਾਂ ਆ ਗਿਆ ਅਠਾਈ ਪੁਆਇੰਟ ਅੱਸੀ ਕਿਲੋਗ੍ਰਾਮ ਦੀ ਔਸਤ ਇੱਕ ਦਿਨ ਦੀ ਆ ਸਕਦੀ ਆ ਕੁਆਲਿਟੀ ਬੁੱਲ ਦੀਆਂ ਡਾਟਰਸ ਦੀ, ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਇਸ ਦਾ ਸੀਮਨ ਭਰਾਉਣੇ ਆ। ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ video Oscar bull versus quality bull. ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।